ਪੱਚੀ ਸਾਲ ਤੋਂ ਐਡਾ ਵੱਡਾ ਬ੍ਰਾਂਡ, ਜਲੰਧਰ 'ਚ ਵੀ ਤੁਹਾਡੀ ਬ੍ਰਾਂਚ ਹੈ, ਹੁਸ਼ਿਆਰਪੁਰ 'ਚ ਵੀ ਬ੍ਰਾਂਚ ਹੈ, Nawanshahr 'ਚ ਇੰਨਾ ਅੱਛਾ ਰਿਸਪੌਂਸ ਮਿਲ ਗਿਆ, ਇਹ ਸਾਰਾ ਮੈਨੇਜ ਕਿਵੇਂ ਕਰਦੇ ਹੋ?
ਹਾਂਜੀ,
ਤੁਹਾਡੀ ਬਿਊਟੀ ਦਾ ਆਪਣਾ ਕੀ ਰਾਜ ਹੈ?
ਮੈਨੇਜ ਇੱਦਾਂ, ਸਾਡੀ ਟੀਮ ਹੈ ਪ੍ਰੋਪਰ, ਸਾਰਾ ਵੈਲ ਆਰਗੇਨਾਈਜ਼ਡ ਅਸੀਂ ਚੱਲਦੇ ਹਾਂ।
ਜੀ
ਜਿੱਦਾਂ ਅਸੀਂ ਜਲੰਧਰ ਤੋਂ ਸਟਾਰਟ ਕੀਤਾ, ਦੋ ਸਾਲ ਪਹਿਲਾਂ ਹੀ ਅਸੀਂ ਬ੍ਰਾਂਚਿਸ ਸਟਾਰਟ ਕੀਤੀਆਂ, ਪਰ ਟੱਚਵੁੱਡ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ।
ਜੀ
ਸਾਡਾ ਪਹਿਲਾ ਈਅਰ ਬਹੁਤ ਅੱਛਾ ਗਿਆ। Nawanshahr 'ਚ ਬਹੁਤ ਕਾਫੀ ਬਰਾਈਡਸ ਅਸੀਂ ਰੈਡੀ ਕੀਤੀਆਂ ਔਰ ਹੰਡਰਡ ਪਰਸੈਂਟ ਸਭ ਸੈਟਿਸਫਾਈਡ ਹੋ ਕੇ ਗਏ ਹੈ।
ਜੀ ਜੀ। ਔਰ ਹੁਣ ਡਿਸਕਾਊਂਟ ਵੀ ਦੇ ਰਹੇ ਹੋ ਜੀ ਤੁਸੀਂ?
ਹਾਂਜੀ, ਸਾਡੇ ਡਿਸਕਾਊਂਟਸ ਵੀ ਚੱਲ ਰਹੇ ਆ। ਪੱਚੀ ਪਰਸੈਂਟ ਅਸੀਂ ਬ੍ਰਾਈਡਲ ਤੇ ਡਿਸਕਾਊਂਟ ਦੇ ਰਹੇ ਹਾਂ।
ਜੀ
ਕੋਈ ਵੀ makeup, bridal, engagement, party makeup plus ਕੋਈ ਹੁਣ ਕਰਾਂਦਾ ਵਿਦਇਨ ਦਿਸ ਵੀਕ ਵਿਸਾਖੀ ਤੱਕ, ਤੇ ਪੰਜ ਪਰਸੈਂਟ ਐਕਸਟਰਾ ਡਿਸਕਾਊਂਟ ਹੈ।
ਜੀ ਜੀ ਜੀ।
ਔਰ ਸਾਡੇ ਤੀਹ, ਹਾਂਜੀ।
ਮਤਲਬ ਤੀਹ ਹੋ ਜਾਏਗਾ ਜੀ। ਜੀ।
ਔਰ ਜਿਹੜਾ ਸਾਡਾ ਕੋਰਸਿਸ ਤੇ ਡਿਸਕਾਊਂਟ ਚੱਲ ਰਿਹਾ, ਫਲੈਟ ਪੰਜਾਹ ਪਰਸੈਂਟ ਹੈ ਉਹਦੇ ਵਿੱਚ।
Academy
ਹਾਂਜੀ, Academy ਕੋਰਸਿਸ ਤੇ ਕੋਈ ਵੀ ਕੋਰਸ ਹੈ, ਫਲੈਟ ਪੰਜਾਹ ਪਰਸੈਂਟ ਤੇ ਹੋ ਰਿਹਾ। ਅੱਜ ਦੇ ਦਿਨ ਕੋਈ ਐਨਰੋਲ ਕਰਾਂਦਾ ਹੈ, ਥਰਟੀਨਥ ਅਪ੍ਰੈਲ ਤੱਕ ਕੋਈ ਐਨਰੋਲ ਕਰਾਂਦਾ, ਜਿੱਦਾਂ ਵਿਸਾਖੀ ਤੱਕ, ਤੇ ਅਸੀਂ ਉਹਨਾਂ ਨੂੰ ਪੰਜ ਹਜ਼ਾਰ ਫਲੈਟ ਹੋਰ ਡਿਸਕਾਊਂਟ ਦੇ ਰਹੇ ਹਾਂ।
ਅੱਛਾ ਮੈਮ, ਕੀ ਸਿੱਖਿਆ ਫਿਰ ਸੈਮੀਨਾਰ ਅਟੈਂਡ ਕਰਕੇ ਤੁਸੀਂ?
ਹਾਂਜੀ,
ਅੱਜ ਅਸੀਂ ਸੈਮੀਨਾਰ ਦੇ ਵਿੱਚ ਨਵੀਆਂ ਨਵੀਆਂ ਟੈਕਨੀਕ ਸਿੱਖੀਆਂ ਨੇ, ਕਿਵੇਂ ਅਪਲਾਈ ਕਰਨਾ ਹੈ, ਕਿਵੇਂ ਬਲੈਂਡਿੰਗ ਕਰਨੀ ਹੈ, ਕਿਆ ਕਿਆ ਚੀਜ਼ਾਂ ਜ਼ਰੂਰੀ ਨੇ ਮੇਕਅਪ ਦੇ ਵਿੱਚ, ਉਹ ਸਾਨੂੰ ਸਭ ਪਤਾ ਲੱਗਿਆ।
ਜਿਹੜੇ ਡਾਊਟ।
ਸਾਡੇ ਕੋਲ ਇੱਥੇ ਹਾਈਡਰਾ ਫੇਸ਼ੀਅਲ ਹੈ, ਜਿਹਦੇ ਵਿੱਚ ਸਕਿਨ ਦੇ ਹਰ ਤਰ੍ਹਾਂ ਦੇ ਟਰੀਟਮੈਂਟਸ ਹੋਣਗੇ।
ਜੀ
ਔਰ ਵੈਸੇ ਅਸੀਂ ਮੈਨੂਅਲੀ ਵੀ ਕਰਦੇ ਹਾਂ ਫੇਸ਼ੀਅਲਸ ਦੇ ਹਰ ਤਰ੍ਹਾਂ ਦੇ ਟਰੀਟਮੈਂਟ। ਮੈਨੀਕਿਉਰ, ਪੈਡੀਕਿਉਰ ਸਾਡੇ ਕੋਲ ਹਰ ਲਗਜ਼ਰੀ ਰੇਂਜ ਦੇ ਵੀ ਹੈ, ਬੇਸਿਕ ਰੇਂਜ ਦੇ ਵੀ ਹੈ।
ਜੀ।
ਔਰ ਹੇਅਰ ਦੇ ਵਿੱਚ ਸਾਡੇ ਕੋਲ ਕੈਮੀਕਲ ਵਰਕ 'ਚ ਹਰ ਚੀਜ਼ ਹੈ, ਬੋਟੌਕਸ ਟਰੀਟਮੈਂਟ ਹੈ, ਉਹਦੇ ਵਿੱਚ ਓਲਾਪਲੈਕਸ ਕੋਈ ਲੈਣਾ ਚਾਹੁੰਦਾ ਹੈ, ਬਾਕੀ ਰਿਬੌਂਡਿੰਗ, ਸਮੂਥਨਿੰਗ ਉਹ ਤਾਂ ਹੋ ਹੀ ਰਹੀ ਹੈ।
ਕਹਿੰਦਾ ਕਿ ਮਹਿਕ, ਰੰਗਤ, ਨਫਾਜ਼ਤ ਤੇਰੇ ਬੁੱਲਾਂ ਦੀ ਐਸੀ ਤੈਸੀ ਕਰ ਦੇਗੀ ਫੁੱਲਾਂ ਦੀ ਕਿ ਫੁੱਲ ਵੀ ਅੱਜ ਖੁਸ਼ਬੂ ਛੱਡ ਦੇਣਗੇ, ਇੰਨੀਆਂ ਮਹਿਕਾਂ ਆ ਰਹੀਆਂ। ਮੈਮ, ਕਿੰਨਾ ਸਮਾਂ ਲੱਗ ਜਾਂਦਾ ਇਹਦਾ ਬ੍ਰਾਈਡਲ ਤਿਆਰ ਕਰਨ ਨੂੰ ਜੀ?
ਅਸੀਂ ਦੇਖੋ ਜੀ, ਵੈਸੇ ਬ੍ਰਾਈਡ ਲੁੱਕ ਕਰਦੇ ਹਾਂ ਤੇ ਸਾਨੂੰ ਇੱਕ ਘੰਟਾ ਲੱਗਦਾ ਹੈ ਓਨਲੀ ਮੇਕਅਪ ਨੂੰ, ਇੱਕ ਘੰਟਾ ਹੇਅਰ ਨੂੰ, ਮਤਲਬ।
ਜੀ ਜੀ ਜੀ। ਕਿ ਹਰ ਜਗ੍ਹਾ ਪੈਸੇ ਨੂੰ ਤਵੱਜੋ ਨਹੀਂ ਦੇਈਦੀ, ਸ਼ੌਂਕ ਪੂਰੇ ਕਰ ਲੋ, ਕਿਉਂ ਕੀਤਾ ਜ਼ਿੰਦਗੀ ਨੂੰ ਔਖਾ ਸਾਥੀਓ। ਕਹਿੰਦੇ ਕੁੜੀਆਂ ਚਿੜੀਆਂ ਨੂੰ ਕਾਸਮੈਟੋਲੋਜੀ ਦੇ ਕੋਰਸਸ ਬਹੁਤ ਪਸੰਦ ਆਉਂਦੇ ਹਨ। ਕੁੜੀਆਂ ਕਹਿੰਦੀਆਂ ਸਾਨੂੰ ਵੀ ਮੇਕਅਪ ਕਰਨਾ ਸਿਖਾਓ, ਹੇਅਰ ਸਟਾਈਲ ਬਣਾਉਣਾ ਸਿਖਾਓ, ਪਰ ਕੌਣ ਸਿਖਾਏਗਾ ਕਰਕੇ ਸੌਖਾ ਸਾਥੀਓ। ਤੇ ਜੇਕਰ ਮੈਂ ਤੁਹਾਨੂੰ ਕਹਾਂ, ਕਾਸਮੈਟੋਲੋਜੀ ਇੰਡਸਟਰੀ ਵਿੱਚ ਪਿਛਲੇ ਪੱਚੀ ਸਾਲਾਂ ਤੋਂ ਮੰਨੇ ਪਰਮੰਨੇ ਪਲਕ ਬ੍ਰਾਂਡ ਨੇ ਪੰਜਾਹ ਪਰਸੈਂਟ ਅਕੈਡਮਿਕ ਕੋਰਸਸ ਤੇ ਅਤੇ ਪੱਚੀ ਪਰਸੈਂਟ ਬ੍ਰਾਈਡਲ ਮੇਕਅਪ ਤੇ ਹੈਵੀ ਡਿਸਕਾਊਂਟ ਦੇ ਦਿੱਤਾ ਹੈ, ਤਾਂ ਫਿਰ ਤਾਂ ਇਹ ਗੱਲ ਬਣਦੀ ਹੈ ਕਿ ਸਾਂਭ ਲਓ ਆ ਕੇ ਮੌਕਾ ਸਾਥੀਓ, ਸਾਂਭ ਲਓ ਆ ਕੇ ਮੌਕਾ ਸਾਥੀਓ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਹ ਗੱਲ ਕਹੀ ਜਾਂਦੀ ਹੈ ਕਿ life isn't perfect but your makeup can be, ਪਰ can be ਨੂੰ ਰਿਐਲਿਟੀ ਚ ਲਿਆਉਣ ਲਈ ਤੁਹਾਨੂੰ ਸਹੀ ਸਮੇਂ ਤੇ ਸਹੀ ਸਥਾਨ ਤੇ ਪਹੁੰਚ ਕੇ ਓਪਰਚੁਨਿਟੀ ਨੂੰ ਗ੍ਰੈਬ ਕਰਨਾ ਚਾਹੀਦਾ। ਬਹੁਤ ਸਾਰੇ ਸਾਡੇ ਨਿੱਕੇ ਵੀਰ ਭੈਣ ਭਰਾ ਜਿਹੜੇ ਕੋਸਮੈਟੋਲੋਜੀ ਦਾ ਕੋਰਸ ਕਰਨਾ ਚਾਹੁੰਦੇ ਆ, ਜਿਹੜੇ ਇਸ ਫੀਲਡ ਵਿੱਚ ਆਪਣਾ ਕਰੀਅਰ ਦੇਖ ਰਹੇ ਆ, ਜਿਹੜੇ ਮੇਕਅਪ ਆਰਟਿਸਟ ਬਣਨਾ ਚਾਹੁੰਦੇ ਆ, ਇਸ ਪ੍ਰੋਫੈਸ਼ਨ ਵਿੱਚ ਆਪਣੇ ਕਰੀਅਰ ਨੂੰ ਵੱਡਾ ਬਣਾਉਣਾ ਚਾਹੁੰਦੇ ਆ, ਉਹਨਾਂ ਲਈ ਇੱਕ ਬਹੁਤ ਵੱਡੀ offer Palak makeup and bridal lodge ਵਾਲੇ ਲੈ ਕੇ ਆਏ ਆ ਕਿ ਅਕੈਡਮਿਕ ਕੋਰਸਸ ਦੇ ਉੱਤੇ ਇਹਨਾਂ ਨੇ ਪੰਜਾਹ ਪਰਸੈਂਟ ਡਿਸਕਾਊਂਟ ਲਾ ਦਿੱਤਾ। ਔਰ ਪਲਕ ਜਿਹੜਾ ਇਹ ਬ੍ਰਾਂਡ ਹੈ, ਪਿਛਲੇ ਪੱਚੀ ਸਾਲਾਂ ਤੋਂ ਮੰਨਿਆ ਪਰਮੰਨਿਆ ਹੋਇਆ ਬ੍ਰਾਂਡ ਹੈ। ਪਰ ਵੱਡਾ ਸਵਾਲ ਨੌਜਵਾਨਾਂ ਦੇ ਮਨ ਵਿੱਚ ਇਹੀ ਆਉਂਦਾ ਕਿ ਜਿਹੜਾ ਇਹ ਕੋਰਸ ਕਰਵਾਉਂਦੇ ਆ, ਕਿ ਉਹਦਾ ਸਰਟੀਫਿਕੇਟ ਮਿਲਦਾ, ਤੇ ਜੇ ਸਰਟੀਫਿਕੇਟ ਮਿਲਦਾ ਕਿ ਉਹ ਇੰਟਰਨੈਸ਼ਨਲੀ ਸਰਟੀਫਾਈਡ ਹੁੰਦਾ, ਮਾਨਤਾ ਪ੍ਰਾਪਤ ਹੁੰਦਾ ਕਿ ਨਹੀਂ? ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਅਸੀਂ ਅੰਦਰ ਚੱਲ ਕੇ ਮੈਮ ਹੋਣਾਂ ਤੋਂ ਲਵਾਂਗੇ। ਇੱਥੇ ਸੈਮੀਨਾਰ ਵੀ ਚੱਲ ਰਿਹਾ, ਤਾਂ ਪਹਿਲਾਂ ਤੁਹਾਨੂੰ ਸੈਮੀਨਾਰ ਦੀਆਂ ਕੁਝ ਤਸਵੀਰਾਂ ਦਿਖਾਉਂਦੇ, ਆਓ ਚੱਲੀਏ। ਸਾਥੀਓ, ਕਿਹਾ ਜਾਂਦਾ ਕਿ life inside a great salon is never dull, ਪਰ ਇੱਥੇ ਹੋ ਰਹੀ ਹੈ ਬਹੁਤ ਵੱਡੀ ਹਲਚਲ, ਸੈਮੀਨਾਰ ਚੱਲ ਰਿਹਾ, ਪਰ ਫਿਰ ਵੀ ਅਸੀਂ ਥੋੜ੍ਹਾ ਜਿਹਾ ਸਮਾਂ ਚੁਰਾ ਲਿਆ ਸ਼ਵੇਤਾ ਮੈਮ ਦਾ। ਮੈਮ, ਬਹੁਤ ਨਿੱਘਾ ਸਵਾਗਤ ਹੈ ਸਾਡੇ ਚੈਨਲ।
ਹਾਂਜੀ, thank you ਜੀ।
ਲਾਸਟ ਟਾਈਮ ਵੀ ਆਪਾਂ ਵੀਡੀਓ ਕੀਤੀ ਸੀਗੀ ਤਾਂ ਬੱਚਿਆਂ ਨੇ ਬਹੁਤ ਐਪਰੀਸ਼ੀਏਟ ਕੀਤੀ ਸੀਗੀ। ਮੈਂ ਪਹਿਲੇ ਹੀ ਦੱਸ ਚੁੱਕਾ ਕਿ ਟਰਸਟਡ ਬ੍ਰਾਂਡ ਹੈ, ਲੇਕਿਨ ਬੱਚਿਆਂ ਦਾ ਸਵਾਲ ਹਮੇਸ਼ਾ ਇਹੀ ਹੁੰਦਾ ਕਿ ਅਸੀਂ ਕੋਰਸ ਤਾਂ ਜੁਆਇਨ ਕਰ ਲਾਂਗੇ, ਪਰ ਕੀ ਸਾਨੂੰ ਇੰਟਰਨੈਸ਼ਨਲੀ ਸਰਟੀਫਾਈਡ ਜਿਹੜਾ ਸਰਟੀਫਿਕੇਟ ਮਿਲੇਗਾ ਜੀ?
ਹਾਂਜੀ। ਹਾਂਜੀ। ਹੂੰ ਹੂੰ ਹਾਂਜੀ ਹਾਂਜੀ ਬਿਲਕੁਲ, ਸਾਡਾ ਜਿਹੜਾ ਸਰਟੀਫਿਕੇਟ ਹੈ ਉਹ ਆਈ ਏ ਐਫ ਔਰ I S O ਅਪਰੂਵਡ ਹੈ, ਬਾਹਰ ਪੂਰੀ ਤਰ੍ਹਾਂ ਵੈਲਿਡ ਹੋਏਗਾ ਔਰ ਉਹਦੇ 'ਚ ਅਸੀਂ ਹੇਅਰ ਦੇ, ਸਕਿਨ ਦੇ, ਮੇਕਅਪ ਦੇ ਹਰ ਤਰ੍ਹਾਂ ਦੇ ਕੋਰਸਿਸ ਅਵੇਲੇਬਲ ਦੇ ਕਰ ਰਹੇ ਹਾਂ ਇੱਥੇ।
ਹੂੰ ਜੀ ਜੀ ਚਲੋ, ਇਹ ਇਹ ਤਾਂ ਜਿਹੜਾ ਬਹੁਤ ਕਰੂਸ਼ੀਅਲ ਸਵਾਲ ਸੀ, ਮੈਂ ਤਾਂ ਇਨੀਸ਼ੀਅਲੀ ਪੁੱਛ ਲਿਆ, ਪਰ ਸੈਮੀਨਾਰ ਵਾਲੇ ਥੋੜ੍ਹੀ ਜਾਣਕਾਰੀ ਦਿਓ ਜੀ।
ਹਾਂਜੀ। ਹਾਂਜੀ, ਸੈਮੀਨਾਰਸ ਅਸੀਂ ਫ੍ਰੀ ਸੈਮੀਨਾਰ ਕੀਤਾ ਹੈ ਅੱਜ, ਜਿਹਦੇ ਵਿੱਚ ਅਸੀਂ ਪੂਰੀ ਬ੍ਰਾਈਡਲ ਲੁੱਕ ਦੱਸੀ ਹੈ ਆਪਣੇ ਸਟੂਡੈਂਟਸ ਨੂੰ ਕਿ ਜੇ ਕੋਈ ਸਾਡੇ ਨਾਲ ਜੁਆਇਨ ਹੋਣਾ ਚਾਹੁੰਦਾ ਹੈ ਤਾਂ ਇੱਕ ਵਾਰੀ ਡੈਮੋ ਦਿੱਤੀ ਹੈ ਉਹਨਾਂ ਨੂੰ ਕਿ ਉਹਦੇ ਵਿੱਚ ਪ੍ਰੋਪਰ ਅਸੀਂ ਪੂਰਾ ਮੇਕਅਪ ਇਹਨਾਂ ਨੂੰ ਦੱਸਿਆ ਹੈ ਔਰ ਪ੍ਰੋਪਰ ਬ੍ਰਾਈਡਲ ਲੁੱਕ ਆਈ ਹੈ ਉਹਦੇ ਵਿੱਚ।
ਜੀ ਹੂੰ ਜੀ ਜੀ ਅੱਛਾ, ਪਿਛਲੇ ਪੱਚੀ ਸਾਲ ਤੋਂ ਐਡਾ ਵੱਡਾ ਬ੍ਰਾਂਡ, ਜਲੰਧਰ 'ਚ ਵੀ ਤੁਹਾਡੀ ਬ੍ਰਾਂਚ ਹੈ, ਹੁਸ਼ਿਆਰਪੁਰ 'ਚ ਵੀ ਬ੍ਰਾਂਚ ਹੈ, ਨਵਾਂਸ਼ਹਿਰ 'ਚ ਇੰਨਾ ਅੱਛਾ ਰਿਸਪੌਂਸ ਮਿਲ ਗਿਆ, ਇਹ ਸਾਰਾ ਮੈਨੇਜ ਕਿਵੇਂ ਕਰਦੇ ਹੋ?
ਹਾਂਜੀ।
ਤੁਹਾਡੀ ਬਿਊਟੀ ਦਾ ਆਪਣਾ ਕੀ ਰਾਜ ਹੈ?
<laughs> ਮੈਨੇਜ ਇੱਦਾਂ, ਸਾਡੀ ਟੀਮ ਹੈ ਪ੍ਰੋਪਰ, ਸਾਰਾ ਵੈਲ ਆਰਗੇਨਾਈਜ਼ਡ ਅਸੀਂ ਚੱਲਦੇ ਹਾਂ।
ਜੀ
ਜਿੱਦਾਂ ਅਸੀਂ ਜਲੰਧਰ ਤੋਂ ਸਟਾਰਟ ਕੀਤਾ, ਦੋ ਸਾਲ ਪਹਿਲਾਂ ਹੀ ਅਸੀਂ ਬ੍ਰਾਂਚਿਸ ਸਟਾਰਟ ਕੀਤੀਆਂ, ਪਰ ਟੱਚਵੁੱਡ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ।
ਜੀ
ਸਾਡਾ ਪਹਿਲਾ ਈਅਰ ਬਹੁਤ ਅੱਛਾ ਗਿਆ। ਨਵਾਂਸ਼ਹਿਰ 'ਚ ਬਹੁਤ ਕਾਫੀ ਬਰਾਈਡਸ ਅਸੀਂ ਰੈਡੀ ਕੀਤੀਆਂ ਔਰ ਹੰਡਰਡ ਪਰਸੈਂਟ ਸਭ ਸੈਟਿਸਫਾਈਡ ਹੋ ਕੇ ਗਏ ਹੈ।
ਜੀ ਜੀ ਔਰ ਹੁਣ ਡਿਸਕਾਊਂਟ ਵੀ ਦੇ ਰਹੇ ਹੋ ਜੀ ਤੁਸੀਂ?
ਹਾਂਜੀ, ਸਾਡੇ ਡਿਸਕਾਊਂਟਸ ਵੀ ਚੱਲ ਰਹੇ ਆ। ਪੱਚੀ ਪਰਸੈਂਟ ਅਸੀਂ ਬ੍ਰਾਈਡਲ 'ਤੇ ਡਿਸਕਾਊਂਟ ਦੇ ਰਹੇ ਹਾਂ, ਕੋਈ ਵੀ makeup, bridal, engagement, party makeup plus ਕੋਈ ਹੁਣ ਕਰਾਂਦਾ ਵਿਦਇਨ ਦਿਸ ਵੀਕ ਵਿਸਾਖੀ ਤੱਕ ਤੇ ਪੰਜ ਪਰਸੈਂਟ ਐਕਸਟਰਾ ਡਿਸਕਾਊਂਟ ਹੈ।
ਜੀ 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 ਮਤਲਬ ਤੀਹ ਹੋ ਜਾਏਗਾ ਜੀ।
ਔਰ ਸਾਡੇ ਤੀਹ, ਹਾਂਜੀ, ਔਰ ਜਿਹੜਾ ਸਾਡਾ ਕੋਰਸਿਸ 'ਤੇ ਡਿਸਕਾਊਂਟ ਚੱਲ ਰਿਹਾ, ਫਲੈਟ ਪੰਜਾਹ ਪਰਸੈਂਟ ਹੈ ਉਹਦੇ ਵਿੱਚ।
ਜੀ ਅਕੈਡਮਿਕਸ ਜੀ
ਹਾਂਜੀ, Academy ਕੋਰਸਿਸ 'ਤੇ ਕੋਈ ਵੀ ਕੋਰਸ ਹੈ, ਫਲੈਟ ਪੰਜਾਹ ਪਰਸੈਂਟ 'ਤੇ ਹੋ ਰਿਹਾ।
ਜੀ
ਅੱਜ ਦੇ ਦਿਨ ਕੋਈ ਐਨਰੋਲ ਕਰਾਂਦਾ, ਥਰਟੀਨਥ ਅਪ੍ਰੈਲ ਤੱਕ ਕੋਈ ਐਨਰੋਲ ਕਰਾਂਦਾ, ਜਿੱਦਾਂ ਵਿਸਾਖੀ ਤੱਕ, ਤੇ ਅਸੀਂ ਉਹਨਾਂ ਨੂੰ ਪੰਜ ਹਜ਼ਾਰ ਫਲੈਟ ਹੋਰ ਡਿਸਕਾਊਂਟ ਦੇ ਰਹੇ ਹਾਂ।
ਅੱਛਾ ਜੀ, ਐਕਸਟਰਾ ਦੇ ਰਹੇ ਹੋ
ਹਾਂਜੀ, ਐਕਸਟਰਾ ਡਿਸਕਾਊਂਟ ਦੇ ਰਹੇ ਹਾਂ ਪੰਜਾਹ ਪਰਸੈਂਟ ਤੋਂ ਉੱਪਰ।
ਜੀ। ਚਲੋ ਮੈਮ, ਕੁਝ ਕੋਰਸਸ ਦੇ ਰਿਲੇਟਡ ਸਵਾਲ ਪੁੱਛਣਾ ਚਾਹੁੰਦੇ ਆਪਾਂ, ਨਾਲ ਦੀ ਨਾਲ ਚੱਲਦੇ ਰਹੀਏ।
ਹਾਂਜੀ ਹਾਂਜੀ।
ਇੱਥੋਂ ਪੂਰਾ ਐਟਮੋਸਫੇਅਰ ਵੀ ਦਿਖਾ ਦਈਏ ਕਿੰਨਾ ਕੈਚੀ ਆ, ਆਈ ਕੈਚੀ ਬਹੁਤ ਹੈ। ਔਰ ਪ੍ਰੋਡਕਟਸ ਵੀ ਮੈਂ ਦੇਖ ਰਿਹਾ ਡਿਫਰੈਂਟ ਡਿਫਰੈਂਟ, ਬੜੇ ਅੱਛੇ ਪ੍ਰੋਡਕਟਸ ਨੇ ਇੱਥੇ।
ਹਾਂਜੀ। ਹਾਂਜੀ,
ਮੈਮ, ਜੇ ਕੋਰਸਸ ਦੀ ਗੱਲ ਕਰੀ ਤਾਂ ਡਿਊਰੇਸ਼ਨ ਕਿੰਨੀ ਰਹਿੰਦੀ ਹਰ ਕੋਰਸ?
ਡਿਊਰੇਸ਼ਨ ਸਾਡੀ ਇੱਦਾਂ, ਜਿਹੜਾ ਮੇਕਅਪ ਔਰ ਹੇਅਰ ਦਾ ਕੋਰਸ ਹੈ ਤਿੰਨ ਮਹੀਨੇ ਦਾ। ਹੁਣ ਅਸੀਂ ਉਹ ਕੋਰਸਿਸ ਵੀ ਸਟਾਰਟ ਕੀਤੇ ਆ, ਤੁਸੀਂ ਸਾਲ ਤੱਕ ਵੀ ਪੂਰੇ ਕੋਰਸਿਸ, ਜਿਹਦੇ ਵਿੱਚ ਅਸੀਂ ਹੇਅਰ, ਸਕਿਨ ਦਾ, ਕੈਮੀਕਲ ਵਰਕ ਦਾ, ਨੇਲਸ ਦਾ, ਮੇਕਅਪ ਦਾ ਸਾਰਾ ਪਾ ਕੇ ਸਾਲ ਡੇਢ ਸਾਲ ਦਾ ਵੀ ਕੋਰਸ ਹੈ, ਜਿਹਦੇ ਵਿੱਚ ਹਰ ਤਰ੍ਹਾਂ ਦੇ ਕੋਰਸ ਕਵਰ ਹੋਣਗੇ।
ਪਰ ਜੇ ਕੋਈ ਜੀ ਜੀ ਜੀ
ਔਰ ਜੇ ਹਾਂਜੀ, ਜੇ ਸਿਰਫ ਮੇਕਅਪ ਦਾ ਕਰਨਾ ਔਰ ਹੇਅਰ ਸਟਾਈਲ ਦਾ, ਉਹ ਥ੍ਰੀ ਟੂ ਫੋਰ ਮੰਥਸ ਦਾ।
ਪਰ ਜੇ ਕਿਸੇ ਨੇ ਸਵਿਫਟਲੀ ਕੋਈ ਚਾਹੁੰਦਾ ਕਿ ਮੇਰਾ ਕੋਰਸ ਜਲਦੀ ਕੰਪਲੀਟ ਹੋ ਜਾਏ, ਕਿਸੇ ਨੇ ਓਵਰਸੀਜ਼ ਜਾਣਾ।
ਹਾਂਜੀ, ਇੱਦਾਂ ਸ਼ਾਰਟ ਕੋਰਸਿਸ ਵੀ ਹੈ ਸਾਡੇ ਕੋਲ।
ਜੀ
ਇੱਕ ਬਿਲਕੁਲ ਬੇਸਿਕ ਕੋਰਸ ਹੈ ਟਵੰਟੀ ਫਾਈਵ ਥਾਊਸੈਂਡ ਦਾ, ਅਸੀਂ ਇੱਕ ਨਵਾਂ ਇੰਟਰੋਡਿਊਸ ਕੀਤਾ ਹੁਣ, ਜਿਹਦੇ ਵਿੱਚ ਬੇਸਿਕ ਸਾਰੇ ਸਕਿਨ ਦਾ, ਨੇਲਸ ਦਾ, ਹੇਅਰ ਦਾ ਇੱਕ ਤਰ੍ਹਾਂ ਦਾ ਟਰਾਇਲ ਹੈ ਕਲਾਇੰਟ ਲਈ।
ਅੱਛਾ ਮੈਮ, ਜਿਵੇਂ ਸਟੂਡੈਂਟ ਇੱਥੇ ਐਡਮਿਸ਼ਨ ਲੈਂਦਾ, ਐਨਰੋਲ ਕਰਦਾ, ਵੀ ਇੱਥੇ ਸਟੂਡੈਂਟ ਰੈਗੂਲਰਲੀ ਆਉਂਦਾ, ਤੁਸੀਂ ਕਿੱਟ ਵੀ ਤੁਸੀਂ ਪ੍ਰੋਵਾਈਡ ਕਰਦੇ ਹੋ?
ਹਾਂਜੀ ਹਾਂਜੀ, ਸਾਰੇ ਪ੍ਰੋਡਕਟਸ ਜਿਹੜੇ ਵੀ ਹੈ ਮੇਕਅਪ ਦੇ ਸਾਡੇ ਵੱਲੋਂ ਹੁੰਦੇ ਆ। ਇੱਕ ਦੂਸਰੇ ਤੇ ਸਟੂਡੈਂਟਸ ਪ੍ਰੈਕਟਿਸ ਕਰਦੇ ਆ, ਜਦੋਂ ਤੱਕ ਉਹਨਾਂ ਦੀ ਇੱਕ ਲੁੱਕ ਕੰਪਲੀਟ ਨਹੀਂ ਹੁੰਦੀ, ਅਸੀਂ ਸੈਕਿੰਡ ਤੇ ਨਹੀਂ ਜਾਂਦੇ।
ਜੀ
ਪ੍ਰੋਪਰ ਹੰਡਰਡ ਪਰਸੈਂਟ ਸਾਡਾ ਪੂਰਾ ਵੈਲ ਟ੍ਰੇਨਡ ਸਟਾਫ ਇੱਥੇ ਹੁੰਦਾ ਔਰ ਥੋੜ੍ਹੀ ਜਿਹੜੀਆਂ ਸਾਡੀ ਸਿਗਨੇਚਰ ਲੁੱਕਸ ਹੈ, ਉਹ ਅਸੀਂ ਖੁਦ ਵੀ ਨਾਲ ਉਹਨਾਂ ਨੂੰ ਦੱਸਦੇ ਹਾਂ ਆ ਕੇ।
ਜੀ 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 ਮੈਮ, ਸਟੂਡੈਂਟਸ ਦੇ ਮਨ 'ਚ ਨਾ ਕਿ ਵੇਲੇ ਡਰ ਹੁੰਦਾ, ਬ- ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਨਿੱਕੀਆਂ ਭੈਣਾਂ ਆ, ਉਹ ਇਸ ਫੀਲਡ 'ਚ ਆਉਣਾ ਚਾਹੁੰਦੀਆਂ, ਲੇਕਿਨ ਡਰ ਹੁੰਦਾ ਕਿ ਕੀ ਮੈਂ ਮੇਕਅਪ ਸਿੱਖ ਵੀ ਪਾਵਾਂਗੀ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ
ਇੱਕ ਉਹ ਡਰ ਨੂੰ ਫਿਰ ਕਿਵੇਂ ਤੁਸੀਂ ਕੱਢਦੇ ਹੋ, ਜਿਹੜੀ ਐਂਜ਼ਾਈਟੀ ਹੁੰਦੀ ਹੈ ਲੈ ਕੇ?
ਇੱਦਾਂ ਦੇਖੋ, ਅਸੀਂ ਪੂਰਾ ਕੰਫਰਟੇਬਲ ਕਰਕੇ ਇੱਕ ਦੋ ਹਫ਼ਤੇ ਤੱਕ ਕਲਾਇੰਟ ਸਟੂਡੈਂਟਸ ਨੂੰ ਪੂਰਾ ਪ੍ਰੋਪਰ ਬੇਸਿਕ ਹੀ ਕਲੀਅਰ ਕਰਵਾਉਂਦੇ ਹਾਂ।
ਜੀ
ਜਦੋਂ ਤੱਕ ਉਹਨਾਂ ਨੂੰ ਥੋੜ੍ਹੀ ਕੌਨਫੀਡੈਂਸ ਨਹੀਂ ਆਉਂਦਾ, ਉਦੋਂ ਤੱਕ ਪੂਰਾ ਬੇਸਿਕ ਕਲੀਅਰ ਕਰਾ ਕੇ ਪੂਰਾ ਹੰਡਰਡ ਪਰਸੈਂਟ ਇੱਕ ਮੰਥ ਤੱਕ ਕਾਫੀ ਕੌਨਫੀਡੈਂਟ ਸਾਡੇ ਹੋ ਜਾਂਦੇ ਆ।
ਜੀ ਕਾਉਂਸਲਿੰਗ ਕਾਉਂਸਲਿੰਗ ਵੀ ਹੁੰਦੀ ਹੈ, ਕਿਉਂਕਿ ਸਟੂਡੈਂਟ ਦੀ ਪ੍ਰਿਪਰੇਸ਼ਨ ਇਸ ਤਰੀਕੇ ਹੋਣਾ ਚਾਹੀਦੀ ਕਿ ਜਿਹੜਾ ਬਾਅਦ ਚ ਉਹਨਾਂ ਕੋਲ ਕਲਾਇੰਟ ਆਉਂਦਾ, ਉਹ ਸੈਟੀਸਫਾਈ ਹੋ ਕੇ ਜਾਵੇ।
ਹਾਂਜੀ ਹਾਂਜੀ, ਉਹਨਾਂ ਨੂੰ ਕਿਸ ਹਾਂਜੀ, ਉਹ ਸਾਰੀ ਪ੍ਰੋਪਰ ਪ੍ਰੋਪਰ ਸਾਡੀ ਨਾਲ ਥਿਊਰੀ ਕਲਾਸਿਸ ਚੱਲਦੀਆਂ, ਪ੍ਰੋਪਰ ਸਾਡੀ ਸੋਸ਼ਲ ਮੀਡੀਆ ਦੀ ਕਲਾਸ ਹੁੰਦੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਕੰਮ ਗਰੋ ਕਰਨਾ, ਕਿਸ ਤਰ੍ਹਾਂ ਉਹਨਾਂ ਨੇ ਪੇਜ ਬਣਾਉਣਾ, ਕਿੱਦਾਂ ਕਲਾਇੰਟਸ ਲੈ ਕੇ ਆਉਣੇ।
ਅੱਛਾ ਜੀ
ਅੱਜ ਕੱਲ੍ਹ ਜਿੱਦਾਂ ਸੋਸ਼ਲ ਮੀਡੀਆ ਦਾ ਸਾਰਾ ਜ਼ਮਾਨਾ ਹੈ, ਉਹਦੇ ਅਕੋਰਡਿੰਗ ਅਸੀਂ ਹਰ ਚੀਜ਼ ਉਹਨਾਂ ਨੂੰ ਗਾਈਡ ਕਰੀਦੀ ਹੈ।
ਜੀ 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 ਮਤਲਬ ਜੋ ਕਲਾ-
ਕਾਉਂਸਲਿੰਗ ਪ੍ਰੋਪਰ ਦੱਸੀ ਦੀ ਹੈ, ਤੁਹਾਡੇ ਕੋਲ ਕਲਾਇੰਟ ਆਇਆ, ਤੁਸੀਂ ਉਹਨਾਂ ਨੂੰ ਕਿੱਦਾਂ ਪੰਦਰਾਂ ਵੀਹ ਮਿੰਟ ਕਾਉਂਸਲਿੰਗ ਕਰਨੀ ਹੈ ਉਹਨਾਂ ਦੇ ਮੇਕਅਪ ਕਰਨ ਤੋਂ ਪਹਿਲਾਂ, ਉਹ ਅਸੀਂ ਅੱਜ ਕਲਾਸ 'ਚ ਵੀ ਸਾਰਾ ਕੁਝ ਦੱਸਿਆ।
ਜੀ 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 ਮਤਲਬ ਕਿਉਂਕਿ ਜਿਹੜਾ ਕਲਾਇੰਟ ਆਉਣਾ, ਐਟ the ਐਂਡ ਤਾਂ ਐਂਡ ਪ੍ਰੋਡਕਟ ਤਾਂ ਕਲਾਇੰਟ ਤੱਕ ਹੀ ਪਹੁੰਚਾਉਣਾ, ਕਲਾਇੰਟ ਦਾ ਰਿਲੈਕਸਿੰਗ ਐਕਸਪੀਰੀਅੰਸ ਹੋਵੇ ਔਰ ਕਲਾਇੰਟ ਕਈ ਵੇਲੇ ਸੁਜੈਸ਼ਨ ਵੀ ਮੰਗਦਾ ਹੈ ਕਿ ਮੈਨੂੰ ਸ਼ੈਂਪੂ ਸੁਜੈਸਟ ਕਰੋ।
ਹਾਂਜੀ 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 ਹਾਂਜੀ, ਉਹ ਪ੍ਰੋਪਰ ਪ੍ਰੋਪਰ ਅਸੀਂ ਉਹਨਾਂ ਦੇ ਸਕਿਨ ਦੇ ਅਕੋਰਡਿੰਗ, ਫੇਸ ਦੇ ਅਕੋਰਡਿੰਗ ਉਹਨਾਂ ਦਾ ਕੀ ਫੰਕਸ਼ਨ ਹੈ, ਹੰਡਰਡ ਪਰਸੈਂਟ ਉਹਨਾਂ ਨੂੰ ਕਾਉਂਸਲਿੰਗ ਕਰੀ ਦੀ ਹੈ ਪਹਿਲਾਂ।
ਜੀ ਉਹ ਅੱਜ ਜਿਵੇਂ ਅਸੀਂ ਨਾਲ ਦੀ ਨਾਲ ਦਿਖਾ ਵੀ ਦਈਏ ਕਿ ਇੱਥੇ ਕਿੰਨੇ ਸਾਰੇ ਪ੍ਰੋਡਕਟ ਮੌਜੂਦ ਆ ਤੇ ਕੁਐਰੀਜ਼ ਵੀ ਬਹੁਤ ਸਾਰੀਆਂ ਆਈਆਂ ਹੋਣੀਆਂ ਫਿਰ ਅੱਜ।
ਹਾਂਜੀ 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 ਹਾਂਜੀ
ਕੋਈ ਜਿਹੜੀ ਕੁਐਰੀ ਸਭ ਤੋਂ ਜ਼ਿਆਦਾ ਆਈ ਹੋਵੇ?
ਕੁਐਰੀ ਸਾਡੀ ਜ਼ਿਆਦਾ ਮੇਕਅਪ ਦੇ ਰਿਲੇਟਿਡ ਹੀ ਹੈ, ਕਿਉਂਕਿ ਅੱਜ ਸਾਡੀ ਜਿਹੜੀ ਕਲਾਸ ਸੀ ਮੇਕਅਪ ਬਾਰੇ ਹੀ ਸੀ। ਹੇਅਰ ਦੀ ਅਸੀਂ ਹਜੇ ਅੱਜ ਅੱਜ ਸਿਰਫ ਮੇਕਅਪ ਦਾ ਹੀ ਕੀਤਾ।
ਮੈਮ, ਇੱਕ ਤਾਂ ਜਿਵੇਂ ਲੜਕੀਆਂ ਦੀ ਡਿਮਾਂਡ ਹੁੰਦੀ ਹੈ ਕਿ ਜਿਹੜਾ ਲੇਟੈਸਟ ਟ੍ਰੈਂਡ ਚੱਲ ਰਿਹਾ, ਮੈਨੂੰ ਉਸ ਉਸ ਤਰੀਕੇ ਦਾ ਹੇਅਰ ਕੱਟ ਚਾਹੀਦਾ, ਪਰ ਜ਼ਿਆਦਾਤਰ ਮੈਂ ਇਹ ਸਮਝਿਆ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਕਲਾਇੰਟ ਆ ਰਿਹਾ, ਉਹਦੇ ਚਿਹਰੇ ਨੂੰ ਕਿਹੜਾ ਹੇਅਰ ਕੱਟ ਸੂਟ ਕਰਦਾ, ਉਹ ਇਹ ਕਿਵੇਂ ਜੱਜ ਕਰਦੇ ਜੀ?
ਹਾਂਜੀ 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 ਹਾਂਜੀ, ਉਹ ਪ੍ਰੋਪਰ ਹਰ ਫੀਲਡ 'ਚ ਕੋਈ ਵੀ ਕੋਰਸ ਜੁਆਇਨ ਕਰਦੇ ਆ, ਸਭ ਤੋਂ ਪਹਿਲਾਂ ਇਹ ਹੈ ਕਿ ਉਹਨਾਂ ਦੇ ਫੇਸ ਰੀਡ ਕਰਨਾ, ਉਹਨਾਂ ਦੇ ਫੇਸ 'ਤੇ ਕੀ ਜਾਏਗਾ, ਸਕਿਨ ਟਾਈਪ ਉਹਨਾਂ ਦੀ ਕਿਸ ਤਰ੍ਹਾਂ ਦੀ ਹੈ, ਜੇ ਕੱਟ ਵੀ ਕਰਨਾ, ਹੇਅਰ ਸਟਾਈਲ ਵੀ ਕਰਨਾ, ਸਭ ਤੋਂ ਪਹਿਲਾਂ ਫੇਸ ਦੇ ਅਕੋਰਡਿੰਗ ਕਿ ਉਹਨਾਂ ਦੇ ਫੇਸ 'ਤੇ ਕੀ ਜਾਏਗਾ, ਉਹ ਸਾਰੀ ਅਸੀਂ ਪੂਰੀ ਡੀਪ ਨੌਲੇਜ ਦਿੰਦੇ ਹਾਂ।
ਫਿਰ ਉਹ ਵੀ ਟੈਕਨੀਕ ਸਮਝਾਉਂਦੇ ਹੋ? ਜੀ ਜੀ ਤੇ ਫਿਰ ਸਕਿਨ ਟੋਨ ਦੇ ਹਿਸਾਬ ਨਾਲ ਮੇਕਅਪ ਵੀ ਹੋਣਾ ਚਾਹੀਦਾ?
ਹਾਂਜੀ, ਪੂਰਾ ਪ੍ਰੋਪਰ ਸਕਿਨ ਟੋਨ ਦੇ ਹਿਸਾਬ ਨਾਲ, ਵੈਦਰ ਦੇ ਹਿਸਾਬ ਨਾਲ, ਬਹੁਤ ਗਰਮੀ ਹੈ ਕਿੱਦਾਂ ਹੋਏਗਾ, ਸਰਦੀ ਹੈ ਤਾਂ ਕਿੱਦਾਂ ਹੋਏਗਾ।
ਜੀ ਜੀ ਠੰਡਕ ਮਹਿਸੂਸ ਹੋਣੀ ਚਾਹੀਦੀ ਹੈ ਗੱਲਾਂ ਨਾ ਲੇਡੀਜ਼।
ਹਾਂਜੀ, ਮੇਕਅਪ ਸਟੇ ਵੀ ਕਰਨਾ ਚਾਹੀਦਾ ਹੈ, ਜਿਸ ਤਰ੍ਹਾਂ ਮੇਕਅਪ ਕੀਤਾ ਤੇ ਗਰਮੀ ਹੈ, ਜਿੱਦਾਂ ਸਾਡੇ ਪੰਜਾਬ ਦੀ ਗਰਮੀ ਹੈ, ਉਹਨੂੰ ਕਿੱਦਾਂ ਟਿਕਾਣਾ ਮੇਕਅਪ ਨੂੰ, ਉਹ ਸਾਰੀਆਂ
ਜੀ ਮਤਲਬ ਇਹਨਾਂ ਨੂੰ ਇੰਨਾ ਕੁ ਐਕਸਪਰਟ ਕਰ ਦਿੰਦੇ ਹੋ ਕਿ ਜੇ ਹਸਬੰਡ ਇੱਥੇ ਛੱਡ ਕੇ ਜਾਂਦਾ, ਵਾਈਫ ਨੂੰ ਕਵੇ ਆਮ ਜਿਹੀ ਭੇਜੀ ਸੀ, ਖਾਸ ਬਣਾ ਕੇ ਭੇਜ ਦਿੱਤੀ ਇਹਨਾਂ ਨੇ।
हाँ जी, ज़रूर। ਸਾਡੇ ਵਿੱਚ ਪੁਰਾਣੇ स्टूडेंट्स भी है, बता सकते हो आप कैसा रहा आपका एक्सपीरियंस यहाँ पे? <laughs> बीच में है कई हमारे पुराने स्टूडेंट जो ऑलरेडी कर रहे हैं।
ਜੀ ਜੀ ਮੈਮ, ਹੁਣ ਜਿਵੇਂ ਤੁਸੀਂ ਮੌਸਮ ਦੀ ਗੱਲ ਕੀਤੀ, ਗਰਮੀ ਵੱਧ ਰਹੀ ਹੈ, ਮੌਸਮ ਚੇਂਜ ਹੋ ਰਿਹਾ ਔਰ ਉਹਦੇ ਕਰਕੇ ਸਕਿਨ ਵੀ ਟੈਨ ਹੋ ਜਾਂਦੀ ਹੈ ਗਰਮੀਆਂ ਵਿੱਚ, ਉਹਦੇ ਲਈ ਫਿਰ ਕੀ ਟਿਪਸ ਦਵੋਗੇ ਤੁਸੀਂ ਜਿਹੜੀਆਂ ਸਾਡੀਆਂ ਭੈਣਾਂ ਘਰ ਬੈਠ ਕੇ ਦੇਖ ਰਹੀਆਂ?
तो हाँ जी। ਹਾਂਜੀ। ਉਹਦੇ ਲਈ ਸਾਡੇ ਕੋਲ ਆਓ, ਸਾਡੇ ਕੋਲ ਹਰ ਤਰ੍ਹਾਂ ਦੇ ਫੇਸ਼ੀਅਲਸ ਹੈ, ਬੇਸਿਕ ਟੂ ਐਡਵਾਂਸ ਤੱਕ, ਇਵਨ ਸੱਤ ਅੱਠ ਸੌ ਤੋਂ ਸਟਾਰਟ ਹੋ ਜਾਂਦੇ ਆ। ਸਕਿਨ ਦੇ ਅਕੋਰਡਿੰਗ ਟੈਨਿੰਗ ਹੋ ਗਈ ਹੈ, ਤੁਹਾਨੂੰ ਕੋਈ ਵੀ ਪ੍ਰੋਬਲਮ ਹੈ, ਪਿਗਮੈਂਟੇਸ਼ਨ ਹੈ, ਉਹਦੇ ਅਕੋਰਡਿੰਗ ਪੂਰੀ ਤਰ੍ਹਾਂ ਠੀਕ ਕਰਾਂਗੇ।
ਮਤਲਬ ਟਿਪਸ ਵੀ ਪੈਸਾ ਖਰਚ ਕੇ ਮਿਲੂਗੀ ਹੈ।
ਟਿਪਸ ਵੀ ਬਹੁਤ ਹੈ, ਇੱਕ ਵਾਰੀ ਆਓ, ਸਾਨੂੰ ਜੁਆਇਨ ਕਰੋ, ਟਿਪਸ ਵੀ ਦੇਵਾਂਗੇ, ਨਾਲ ਸਰਵਿਸ ਵੀ ਦੇਵਾਂਗੇ।
ਆ ਪੱਚੀ ਪਰਸੈਂਟ ਤੁਸੀਂ ਦੇ ਰਹੇ ਹੋ, ਪਰ ਪੰਜ ਪਰਸੈਂਟ ਐਕਸਟਰਾ ਵੀ ਦੇ ਰਹੇ ਹੋ ਵਿਸਾਖੀ ਕਰਕੇ।
ਐਕਸਟਰਾ ਦੇ ਰਹੇ ਹਾਂ, ਹਾਂਜੀ। ਉਹ ਸਾਡੀਆਂ ਸਾਰੀ ਸਕਿਨ, ਹੇਅਰ ਔਰ ਨੇਲਸ ਦੀ ਸਰਵਿਸਿਜ਼ ਤੇ ਹੈ ਔਰ ਮੇਕਅਪ ਕੋਰਸ ਤੇ ਸਾਡਾ fifty percent plus five thousand extra.
ਕਈ ਕਈ ਲੜਕੀਆਂ ਫਿਰ ਇਹ ਵੀ ਕਹਿੰਦੇ ਸਕਿਨ ਤੇ ਹੋਲ ਜੇ ਹੋ ਜਾਂਦੇ, ਉਹ ਵੀ ਸਹੀ ਕਰ ਦਿੰਦੇ ਤੁਸੀਂ?
ਹਾਂਜੀ, ਹੰਡਰਡ ਪਰਸੈਂਟ ਤਾਂ ਦੇਖੋ ਹਰ ਜਿਹੜੀ ਚੀਜ਼ ਦਾ ਕਿਉਰ ਹੈ, ਅਸੀਂ ਉਹ ਦੱਸ ਕੇ ਕਰਦੇ ਹਾਂ। ਜੇ ਹੰਡਰਡ ਪਰਸੈਂਟ ਨਹੀਂ ਹੈ, ਅਸੀਂ ਪਹਿਲਾਂ ਹੀ ਉਹਨਾਂ ਨੂੰ ਮਿਸਗਾਈਡ ਨਹੀਂ ਕਰਾਂਗੇ।
ਜੀ।
ਜਿੰਨੀ ਅਸੀਂ ਕਰ ਸਕਦੇ ਹਾਂ, ਓਨਾ ਹੀ ਅਸੀਂ ਟ੍ਰੀਟਮੈਂਟ ਦੇਵਾਂਗੇ।
ਚਲੋ ਮੈਮ, ਤੁਹਾਡੀ ਪਰਮਿਸ਼ਨ ਨਾਲ ਫਿਰ ਮੈਂ ਇਹਨਾਂ ਤੋਂ ਇੱਕ ਵਾਰੀ ਪੁੱਛ ਲਵਾਂ ਕਿ ਅੱਜ ਸੈਮੀਨਾਰ ਅਟੈਂਡ ਕਰਕੇ ਕੀ ਸਿੱਖਿਆ ਨਾ?
ਹਾਂਜੀ ਹਾਂਜੀ ਜ਼ਰੂਰ।
ਜੀ ਮੈਮ, ਕੀ ਸਿੱਖਿਆ ਫਿਰ ਅੱਜ ਸੈਮੀਨਾਰ ਅਟੈਂਡ ਕਰਕੇ ਤੁਸੀਂ?
ਅੱਜ ਅਸੀਂ ਸੈਮੀਨਾਰ ਦੇ ਵਿੱਚ ਨਵੀਆਂ-ਨਵੀਆਂ ਟੈਕਨੀਕ ਸਿੱਖੀਆਂ ਨੇ, ਕਿਵੇਂ ਅਪਲਾਈ ਕਰਨਾ ਹੈ, ਕਿਵੇਂ ਬਲੈਂਡਿੰਗ ਕਰਨੀ ਹੈ, ਕਿਆ ਕਿਆ ਚੀਜ਼ਾਂ ਜ਼ਰੂਰੀ ਨੇ ਮੇਕਅਪ ਦੇ ਵਿੱਚ, ਉਹ ਸਾਨੂੰ ਸਭ ਪਤਾ ਲੱਗਿਆ।
ਜਿਹੜੇ ਡਾਊਟ ਸੀ ਉਹ ਕਲੀਅਰ ਹੋ ਗਏ?
ਹਾਂਜੀ।
ਸਾਰੇ ਕਲੀਅਰ ਹੋ ਗਏ, ਕੁਝ ਰਹਿੰਦੇ ਆ?
ਉਹ ਫਿਰ ਬਾਕੀ ਅਗਰ ਕੋਰਸ ਜੁਆਇਨ ਕਰੋਗੇ ਡਿਟੇਲ ਦੇ ਵਿੱਚ ਤਾਂ ਉਦੋਂ ਹੀ ਕਲੀਅਰ ਹੋਣਗੇ।
ਜੀ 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 ਮੈਮ, ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ
ਤੇ ਬਾਕੀ
ਮੇਰਾ ਐਕਸਪੀਰੀਅੰਸ ਬਹੁਤ ਜ਼ਿਆਦਾ ਅੱਛਾ ਰਿਹਾ।
ਅੱਜ ਦੇ ਸੈਮੀਨਾਰ ਤੇ?
ਹਾਂਜੀ, ਬਹੁਤ ਜ਼ਿਆਦਾ ਅੱਛਾ ਸੀਗਾ। ਬਲੈਂਡਿੰਗ ਐਂਡ ਬਰਸ਼ਿਸ ਬਾਰੇ ਬਹੁਤ ਜ਼ਿਆਦਾ knowledge, different types of foundations and concealers ਬਾਰੇ ਸਭ ਡਿਟੇਲਸ ਪਤਾ ਲੱਗੀਆਂ।
ਅੱਛਾ, ਇੰਨੀਆਂ ਫਾਊਂਡੇਸ਼ਨ ਤੁਸੀਂ ਯਾਦ ਕਿੱਦਾਂ ਰੱਖ ਦਿੰਦੇ ਦੇ ਨਾਮ, ਕਿ ਕੁੜੀਆਂ ਨੂੰ ਰੱਬ ਵੱਲੋਂ ਬਖਸ਼ ਹੁੰਦੀ ਹੈ?
ਅਕੋਰਡਿੰਗ ਟੂ ਸਕਿਨ ਟੋਨ ਚੱਲ ਜਾਂਦਾ ਪਤਾ ਕਿ ਕਿਹੜੀ ਕਿੱਥੇ ਜਾਣੀ ਹੈ।
ਅੱਛਾ, ਵੱਖਰੀ ਸਕਿਨ ਟੋਨ ਲਈ ਵੱਖਰੀ ਫਾਊਂਡੇਸ਼ਨ। ਓ ਮਾਈ ਗੋਡ, ਇੰਨੀ ਨੌਲੇਜ ਦਿੰਦੇ ਤੁਸੀਂ।
ਹੁਣ ਦੇਖੋ, ਉਹੀ ਤਾਂ ਤਿੰਨ ਮਹੀਨੇ 'ਚ ਪੂਰਾ ਤੁਹਾਨੂੰ ਹੁਣ ਲੱਗ ਰਿਹਾ ਨਾ ਕਿ ਇੰਨਾ ਸਮਾਨ ਪਿਆ, ਇੱਕ ਇੱਕ ਚੀਜ਼ ਕਿਹੜੀ ਸਕਿਨ ਤੇ ਕਿੱਦਾਂ ਜਾਣੀ ਹੈ, ਹੰਡਰਡ ਪਰਸੈਂਟ ਮੇਰੇ ਤੋਂ ਜ਼ਿਆਦਾ ਹੈ ਤੁਹਾਨੂੰ ਦੱਸੂਗੇ, ਇੰਨਾ ਅਸੀਂ ਨੌਲੇਜ ਇਹਨਾਂ ਨੂੰ ਦੇ ਕੇ।
ਹੂੰ ਮਤਲਬ ਰੋਟੀ ਬਣਾਉਣੀ ਭੁੱਲ ਜਾਊਗੀਆਂ ਲੇਕਿਨ ਸਕਿਨ ਟੋਨ ਨਹੀਂ ਭੁੱਲਦੀਆਂ।
ਹਾਂਜੀ, ਮੇਕਅਪ ਹਾਂ, ਪੂਰੀ ਪ੍ਰੋਪਰ ਨੌਲੇਜ। ਉਹ ਉਹਨਾਂ ਨੂੰ ਟਿਪਸ ਤੇ ਯਾਦ ਹੋਏਗਾ ਕਿ ਅਸੀਂ ਕੀ ਯੂਜ਼ ਕਰਨਾ, ਜੇ ਇੱਦਾਂ ਦੀ ਸਕਿਨ ਆ ਗਈ ਅਸੀਂ ਕੀ ਯੂਜ਼ ਕਰਨਾ। ਪ੍ਰੋਪਰ ਅਸੀਂ ਇੰਨਾ ਕੁ ਇਹਨਾਂ ਨੂੰ ਟ੍ਰੇਨਡ ਕਰਕੇ ਭੇਜਾਂਗੇ।
ਮੈਮ, ਜੌਬ ਪਲੇਸਮੈਂਟ ਦੇ ਬਾਰੇ ਜੇ ਗੱਲ ਕਰੀਏ ਫਿਰ ਇਸ
ਪਹਿਲਾਂ ਜੇ ਸਾਨੂੰ ਕੋਈ ਬ੍ਰਾਈਟ ਸਟੂਡੈਂਟ ਲੱਗਦਾ, ਅਸੀਂ ਇੰਟਰਨਸ਼ਿਪ ਤੇ ਰੱਖਦੇ ਹਾਂ ਉਹਨਾਂ ਨੂੰ, ਜਿੱਦਾਂ ਥ੍ਰੀ ਟੂ ਫੋਰ ਮੰਥਸ ਦੇ ਕੋਰਸ ਤੋਂ ਬਾਅਦ ਤਿੰਨ ਮਹੀਨੇ ਦੀ ਉਹਨਾਂ ਦੀ ਇੰਟਰਨਸ਼ਿਪ ਹੁੰਦੀ ਹੈ ਔਰ ਜੇ ਉਹਦੇ ਵਿੱਚ ਉਹ ਅੱਛੀ ਤਰ੍ਹਾਂ ਕਰਨ ਲੱਗ ਜਾਂਦੇ, ਫਿਰ ਅਸੀਂ ਹਾਇਰ ਕਰ ਲੈਂਦੇ ਉਹਨਾਂ ਨੂੰ।
ਪਰ ਸਭ ਸਭ ਤੋਂ ਵੱਡੀ ਗੱਲ ਤਾਂ ਇਹ ਕਿ ਇਹਨਾਂ ਦੀ ਪ੍ਰੋਫਾਈਲ ਸਟਰੋਂਗ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ ਅਸੀਂ ਉਹਨਾਂ ਨੂੰ ਇਹੀ ਕਰਦੇ ਹਾਂ ਕਿ ਤੁਸੀਂ ਆਪਣਾ ਜਿੱਦਾਂ ਇੱਥੇ ਜਿਹੜਾ ਕੰਮ ਕਰ ਰਹੇ ਹੋ, ਇੰਸਟਾਗ੍ਰਾਮ 'ਤੇ ਨਾਲ ਨਾਲ ਆਪਣਾ ਪੇਜ ਬਣਾਓ ਔਰ ਉਹ ਕੰਮ ਉੱਥੇ ਦਿਖਾਓ।
ਕੱਲ ਜੇ ਆਪਣਾ ਕੰਮ ਵੀ ਸ਼ੁਰੂ ਕਰਨਾ।
ਜੋ ਵੀ ਤੁਸੀਂ ਇੱਥੇ ਲੁੱਕ ਕੀਤੀ ਹੈ ਦਿਖਾਓ, ਤੁਹਾਡੇ ਜਿਹੜੇ ਕਲਾਇੰਟਸ ਹੈ ਉਹ ਜੁੜਦੇ ਆ ਨਾਲ, ਉਹਨਾਂ ਨੂੰ ਪਤਾ ਲੱਗਦਾ ਕਿ ਅਸੀਂ ਕੀ ਕਰ ਰਹੇ ਹਾਂ, ਫਿਰ ਇੱਦਾਂ ਹੀ ਤੁਹਾਨੂੰ ਅੱਗੋਂ ਕੰਮ ਮਿਲਦਾ।
ਹਾਂ, ਲੁੱਕ ਦਿਖਾਓ, ਪਰ ਬੀਬੀ ਬੱਤੀ ਵਾਂਗੂ ਚੈਨਲ ਸ਼ੁਰੂ ਨਹੀਂ ਕਰਨਾ, ਮੇਰੇ ਢਿੱਡ ਤੇ ਲੱਤ ਨਹੀਂ ਮਾਰਨੀ।
ਹਾਂ ਹਾਂ, ਨਹੀਂ ਨਹੀਂ, ਆਪਣੇ ਇੰਸਟਾਗ੍ਰਾਮ ਪੇਜ ਤੇ, ਜਿਹੜਾ ਇਹਨਾਂ ਦਾ ਆਪਣਾ ਇੰਸਟਾਗ੍ਰਾਮ ਪ੍ਰੋਫੈਸ਼ਨਲ ਪੇਜ ਬਣਾਉਣਗੇ, ਉੱਥੇ ਅਪ ਲੁੱਕਸ ਦਿਖਾਉਣਗੇ ਔਰ ਉੱਥੋਂ ਫਿਰ ਇਹਨਾਂ ਨੂੰ ਕਲਾਇੰਟਸ ਮਿਲਣਗੇ।
ਜੀ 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 ਜੀ। ਅੱਛਾ, ਪਲਕ ਬਾਰੇ ਤੁਹਾਨੂੰ ਬ੍ਰਾਂਡ ਬਾਰੇ ਕਿਵੇਂ ਲੱਗਿਆ ਜੀ? ਪਲਕ ਬ੍ਰਾਂਡ ਬਾਰੇ ਕਿੱਥੋਂ ਸੁਣਿਆ ਤੁਸੀਂ ਜਿਹੜੇ ਬਾਕੀ ਸੈਮੀਨਾਰ ਅਟੈਂਡ ਕਰਨ ਆਏ? Sorry sorry.
ਹਾਂਜੀ, ਇੰਸਟਾਗ੍ਰਾਮ ਤੋਂ।
ਇੰਸਟਾਗ੍ਰਾਮ ਤੇ।
ਤੇ ਫਿਰ ਉੱਥੇ ਜਿਹੜੇ ਉਹਨਾਂ ਨੇ ਇਮੇਜਸ ਅਪਲੋਡ ਕੀਤੀਆਂ ਹੁੰਦੀਆਂ, ਉਹਨੂੰ ਦੇਖ ਕੇ ਮਨ ਵਿੱਚ ਕੀ ਵਿਚਾਰ ਆਇਆ ਜੀ?
ਹਾਂਜੀ। ਮੈਂ ਸੈਮੀਨਾਰ ਬਾਰੇ ਇਹਨਾਂ ਨੇ ਪਾਇਆ ਸੀ ਮੈਸੇਜ, ਉਸ ਕੇ ਸੈਮੀਨਾਰ ਅਟੈਂਡ ਕਰਨ ਵਾਸਤੇ ਆਏ ਸੀ ਨਾ ਬ੍ਰਾਈਡਲ ਮੇਕਅਪ ਦਾ। ਹਾਂਜੀ।
ਕੋਈ ਸ਼ਵੇਤਾ ਮੈਮ ਨੇ ਅੱਜ ਟਿਪ ਦਿੱਤਾ ਹੋਵੇ, ਟਿਪਸ ਦਿੱਤੇ ਹੋਣ, ਤੁਹਾਨੂੰ ਬਹੁਤ ਚੰਗੀ ਲੱਗੀ?
ਹਾਂਜੀ, ਜਿਵੇਂ ਕੋਈ ਵੀ ਮਤਲਬ ਜਦ ਜਿੰਨਾ ਟਾਈਮ ਅਸੀਂ ਕੰਮ ਸਿੱਖਦੇ, ਮੈਂ ਹਰ ਕਿਸੇ ਦਾ ਆਪਣਾ ਆਪਣਾ ਵੇ ਹੈ ਨਾ, ਬਹੁਤ ਕੁਛ ਮਤਲਬ ਸਿੱਖਣ ਨੂੰ ਮਿਲਦਾ ਆ।
ਹਾਂਜੀ,
ਅੱਜ ਵੀ ਸਾਡੇ ਮਤਲਬ ਕਈ ਡਾਊਟ ਸੀਗੇ, ਉਹ ਕਲੀਅਰ ਹੋਇਆ, ਹੋਰ ਨੌਲੇਜ ਮਿਲੀ ਆ ਕਰਨ ਵਾਸਤੇ।
ਸਭ ਤੋਂ ਵੱਡੀ ਗੱਲ ਤਾਂ ਜਿਹੜੀ ਤੁਸੀਂ ਕਿ ਹਰ ਬੰਦੇ ਦੀ ਆਪਣੀ ਕ੍ਰੀਏਟੀਵਿਟੀ ਵੀ ਹੈ ਇੱਕ।
ਹਾਂਜੀ।
ਤੁਸੀਂ ਦੂਜੇ ਤੋਂ ਸਿੱਖ ਕੇ ਆਪਣੀ ਨੂੰ ਜੁਆਇਨ ਨਾਲ ਜੋੜ ਕੇ ਹੋਰ ਅੱਛੀ ਕ੍ਰੀਏਟੀਵਿਟੀ ਕਰ ਸਕਦੇ ਹੋ।
ਜੀ।
ਜੀ ਜੀ। ਤੇ ਹੁਣ ਫਿਰ ਜਾ ਕੇ ਕਿੱਥੇ ਪ੍ਰੈਕਟਿਸ ਕਰੋਗੇ ਜੀ?
ਕਲਾਇੰਟਸ ਤੇ
ਕਲਾਇੰਟ ਸੇ ਹੋ ਗਈ, ਹੁਣ ਬ੍ਰਾਈਡਲ ਮੇਕਅਪ ਆ, ਕਲਾਇੰਟ ਤੇ ਹੀ ਕਰਾਂਗੇ। ਹਾਂਜੀ।
ਅੱਛਾ, ਤੁਹਾਡੇ 'ਚ ਕੋਈ ਆਪਣੀ ਜਾ ਕੇ ਸਾਸੂ ਮਾਂ ਤੇ ਪ੍ਰੈਕਟਿਸ ਕਰੂ, ਰਿਸ਼ਤਾ ਵੀ ਅੱਛਾ ਹੋ ਜਾਊਗਾ।
ਹਾਂਜੀ।
ਬ੍ਰਾਈਡਲ ਮੇਕਅਪ ਨਹੀਂ ਨਾ ਹੋਏਗਾ ਸਾਸੂ ਮਾਂ ਤੇ।
ਹਾਂਜੀ।
ਉੱਦਾਂ ਫਿਰ ਕਹੋ ਕਿ ਪੈਂਹਠ ਸਾਲ ਦੀ ਮੇਰੀ ਸਾਸੂ ਮਾਂ ਅੱਜ ਪੱਚੀ ਸਾਲ ਦੀ ਲੱਗ ਰਹੀ ਹੈ।
ਨਹੀਂ, ਪ੍ਰੈਕਟਿਸ ਜ਼ਰੂਰ ਕਰੋ, ਚਾਹੇ ਜਿੰਨਾ ਵੀ ਸਿੱਖਿਆ ਨਾ, ਪ੍ਰੈਕਟਿਸ ਕਰਕੇ ਹੀ ਤੁਹਾਨੂੰ ਪ੍ਰੋਪਰ ਆਏਗਾ। ਦੇਖਣ ਨੂੰ ਹਰ ਚੀਜ਼ ਈਜ਼ੀ ਲੱਗਦੀ ਹੈ ਕਿ ਬਹੁਤ ਈਜ਼ੀ ਹੋ ਰਿਹਾ, ਪਰ ਉਹ ਜਦੋਂ ਤੁਸੀਂ ਪ੍ਰੈਕਟਿਸ ਕਰੋਗੇ, ਕਿਸੇ ਨੂੰ ਵੀ ਘਰ 'ਚ ਆਪਣੀ ਫਰੈਂਡ ਨੂੰ, ਕਿਸੇ ਨੂੰ ਵੀ ਬਿਠਾ ਕੇ ਇੱਕ ਵਾਰੀ ਜ਼ਰੂਰ ਕਰਕੇ ਦੇਖਣਾ ਜੋ ਵੀ ਸਿੱਖਿਆ ਅੱਜ।
ਜੀ ਜੀ। ਨਾਲ ਦੀ ਨਾਲ ਜੇ ਆਪਾਂ ਲੈਬਸ ਦੀ ਗੱਲ ਕਰੀਏ, ਕਿਹੜੀ ਕਿਹੜੀ ਲੈਬ ਇੱਥੇ ਅਵੇਲੇਬਲ ਹੈ ਇਸ ਵੇਲੇ?
ਹਾਂਜੀ, ਸਾਡੇ ਕੋਲ ਇੱਥੇ ਹਾਈਡਰਾ ਫੇਸ਼ੀਅਲ ਹੈ, ਜਿਹਦੇ ਵਿੱਚ ਸਕਿਨ ਦੇ ਹਰ ਤਰ੍ਹਾਂ ਦੇ ਟਰੀਟਮੈਂਟਸ ਹੋਣਗੇ, ਔਰ ਵੈਸੇ ਅਸੀਂ ਮੈਨੂਅਲੀ ਵੀ ਕਰਦੇ ਹਾਂ ਫੇਸ਼ੀਅਲਸ ਦੇ ਹਰ ਤਰ੍ਹਾਂ ਦੇ ਟਰੀਟਮੈਂਟ।
ਜੀ
ਮੈਨੀਕਿਉਰ ਪੈਡੀਕਿਉਰ ਸਾਡੇ ਕੋਲ ਹਰ ਲਗਜ਼ਰੀ ਰੇਂਜ ਦੇ ਵੀ ਹੈ, ਬੇਸਿਕ ਰੇਂਜ ਦੇ ਵੀ ਹੈ।
ਜੀ।
ਔਰ ਹੇਅਰ ਦੇ ਵਿੱਚ ਸਾਡੇ ਕੋਲ ਕੈਮੀਕਲ ਵਰਕ 'ਚ ਹਰ ਚੀਜ਼ ਹੈ, ਬੋਟੋਕਸ ਟਰੀਟਮੈਂਟ ਹੈ, ਉਹਦੇ ਵਿੱਚ ਓਲਾਪਲੈਕਸ ਕੋਈ ਲੈਣਾ ਚਾਹੁੰਦਾ ਹੈ, ਬਾਕੀ ਰਿਬੌਂਡਿੰਗ, ਸਮੂਥਨਿੰਗ ਉਹ ਤਾਂ ਹੋ ਹੀ ਰਹੀ ਹੈ।
ਬੱਚਿਆਂ ਨੂੰ ਕੈਮੀਕਲਸ ਦੀ ਨੌਲੇਜ ਵੀ ਦਿੰਦੇ ਹੋ ਕੋਰਸ ਦੇ ਡਿਊਰਿੰਗ ਕੋਰਸ?
ਹਾਂਜੀ, ਹਜੇ ਫਿਲਹਾਲ ਜਿਹੜੀ ਸਾਡੀ ਅੱਜ ਕਲਾਸ ਸੀ ਉਹ ਮੇਕਅਪ ਰਿਲੇਟਡ ਸੀ।
ਜੀ ਜੀ।
ਹਾਂਜੀ, ਬਾਕੀ ਅਸੀਂ ਹੁਣ ਨੈਕਸਟ ਹਰ ਵੀਕ ਪਲਾਨ ਕਰਾਂਗੇ ਕੋਈ ਨਾ ਕੋਈ ਕਲਾਸ, ਜਿਹਦੇ ਵਿੱਚ ਅਸੀਂ ਇੱਕ ਡੈਮੋ ਕੋਈ ਹੇਅਰ ਦੀ, ਕੋਈ ਸਕਿਨ ਦੀ ਜ਼ਰੂਰ ਦੇਵਾਂਗੇ।
ਬੱਚੇ ਜਿਹੜੇ ਕੋਰਸ ਜੁਆਇਨ ਕਰਦੇ ਆ, ਰਿਬੌਂਡਿੰਗ ਦੇ ਰਿਲੇਟਡ ਜਾਂ ਨੇਲ ਐਕਸਟੈਂਸ਼ਨ ਦੇ ਰਿਲੇਟਡ, ਸਾਰੀ ਡਿਟੇਲ ਚ ਜਾਣਕਾਰੀ ਦਿੰਦੇ?
ਹਾਂਜੀ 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 ਸਾਰੀ ਡਿਟੇਲਸ ਦਿੰਦੇ ਹਾਂ ਉਹਨਾਂ ਨੂੰ। ਜਿਹੜੇ ਸਾਡਾ ਨੇਲ ਦਾ ਹੈ ਕੋਰਸ, ਉਹਦੇ ਵਿੱਚ ਅਸੀਂ ਨੇਲ ਦੀ ਕਿੱਟ ਵੀ ਪ੍ਰੋਵਾਈਡ ਕਰਦੇ ਹਾਂ ਔਰ ਹੇਅਰ ਵਿੱਚ ਵੀ ਬੇਸਿਕ ਕਿੱਟ ਪ੍ਰੋਵਾਈਡ ਹੁੰਦੀ ਹੈ, ਜਿਹਦੇ ਨਾਲ ਉਹਨਾਂ ਨੇ ਇੱਥੇ ਪ੍ਰੈਕਟਿਸ ਕਰਨੀ ਹੈ।
ਮੈਡਮ, ਅੱਜ ਕੱਲ੍ਹ ਕੈਰਾਟਾਈਨ ਇੱਕ ਨਵੀਂ ਚੀਜ਼ ਆਈ ਹੈ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ।
ਹਾਂਜੀ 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 ਹਾਂਜੀ, ਕੈਰਾਟਿਨ ਦੇ ਨਾਲ ਐਵੇਂ ਕਿ ਇੱਕ ਡੀਪ ਸਮੂਥਨਿੰਗ ਹੁੰਦੀ ਹੈ, ਜਿਹਦੇ ਨਾਲ ਮਤਲਬ ਇੱਕ ਅਸੀਂ ਡੀਪ ਸਪਾ ਟਾਈਪ ਕਹਿ ਸਕਦੇ ਹਾਂ।
ਜੀ
ਕੁਛ ਥਰਟੀ ਟੂ ਫੋਰਟੀ ਪਰਸੈਂਟ ਉਹਦੇ ਨਾਲ ਹੇਅਰ ਸਟ੍ਰੇਟ ਵੀ ਹੁੰਦੇ ਆ ਔਰ ਫਾਈਵ ਟੂ ਸਿਕਸ ਮੰਥਸ ਉਹਦਾ ਰਿਜ਼ਲਟ ਰਹਿੰਦਾ, ਬਿਲਕੁਲ ਵਾਲ ਸਮੂਥ ਹੋ ਜਾਂਦੇ ਆ ਔਰ ਸਟ੍ਰੇਟ ਹੋ ਜਾਂਦੇ ਆ।
ਜੀ। ਅੱਛਾ ਜੀ। ਤੇ ਇੱਥੇ ਆ ਕੇ ਉਹ ਟਰੀਟਮੈਂਟ ਲੈ ਸਕਦੇ ਆ?
ਹਾਂਜੀ, ਇੱਥੇ ਆ ਕੇ ਲੈ ਸਕਦੇ ਆ। ਸਾਡਾ ਉਹਦੇ 'ਤੇ ਵੀ ਥਰਟੀ ਪਰਸੈਂਟ ਆਫ ਚੱਲ ਰਿਹਾ।
ਅੱਛਾ ਜੀ।
ਕੋਈ ਵੀ ਸਕਿਨ ਸਰਵਿਸ, ਕੋਈ ਵੀ ਨੇਲਸ ਦੀ ਸਰਵਿਸ, ਕੋਈ ਵੀ ਹੇਅਰ ਦੀ ਸਰਵਿਸ ਲੈਂਦੇ ਹੋ ਤਾਂ ਤੁਹਾਨੂੰ ਫਲੈਟ ਥਰਟੀ ਪਰਸੈਂਟ ਆਫ ਮਿਲੇਗਾ।
ਅੱਛਾ ਜੀ, ਤੁਹਾ ਤੁਹਾਡੇ ਮੂੰਹ ਤੇ ਤਾਰੀਫ ਨਹੀਂ ਕਰ ਰਿਹਾ, ਵੈਸੇ ਅਗਰ ਅਸੀਂ ਅੰਦਰ ਆਉਂਦੇ ਹਾਂ ਕਿ ਇੱਥੇ ਐਟਮੋਸਫੇਅਰ ਇਹੋ ਜਿਹਾ ਹੈ, ਬੜਾ ਐਂਬੀਐਂਸ ਬੜਾ ਆਈ ਕੈਚੀ ਹੈ, ਨਾਲ ਦੀ ਨਾਲ ਬੜੀ ਲਗਜ਼ਰੀ ਫੀਲਿੰਗ ਆਉਂਦੀ ਹੈ, top end high end feeling ਆਉਂਦੀ ਹੈ।
ਹਾਂਜੀ ਹਾਂਜੀ, thank you.
ਪਰ ਫਿਰ ਰੇਟ ਬਹੁਤਾ ਜ਼ਿਆਦਾ ਤਾਂ ਨਹੀਂ ਹੈ?
ਹਾਂਜੀ ਹਾਂਜੀ ਰੇਟ ਇੱਦਾਂ ਕੁਛ ਨਹੀਂ ਹੈ, ਅਫੋਰਡੇਬਲ ਹੈ।
ਅਫੋਰਡੇਬਲ ਹੀ ਹੈ?
ਸਾਡੇ ਕੋਲ ਹਰ ਰੇਂਜ ਦੇ ਹੈ, ਬੇਸਿਕ 'ਚ ਵੀ ਹੈ ਔਰ ਪ੍ਰੀਮੀਅਮ 'ਚ ਵੀ ਹੈ, ਜਿਸ ਤਰ੍ਹਾਂ ਦਾ ਕਲਾਇੰਟ ਦੀ ਰਿਕੁਆਇਰਮੈਂਟ ਹੈ।
ਜੀ
ਔਰ ਜਿਹੜੇ ਸਾਡੇ ਬੇਸਿਕ ਪ੍ਰੋਡਕਟਸ ਹੈ ਉਹ ਵੀ ਬਹੁਤ ਅੱਛੇ ਹੈ, ਉਹਦੇ 'ਚ ਵੀ ਕੁਛ ਹੈ ਨਹੀਂ ਹੈ ਤੁਹਾਨੂੰ ਘੱਟ ਮਿਲੇਗਾ ਜਾਂ ਕੋਈ ਬਹੁਤ ਨੋਰਮਲ ਇੱਦਾਂ ਦਾ ਬ੍ਰਾਂਡ ਹੈ। ਬਹੁਤ ਅੱਛੇ ਬ੍ਰਾਂਡਸ ਵਿੱਚ ਮੈਨੀਕਿਉਰ ਪੈਡੀਕਿਉਰ ਵੀ ਹੈ, ਫੇਸ਼ੀਅਲਸ ਵੀ ਹੈ, ਹਾਂਜੀ, ਔਰ ਹੇਅਰ ਦੀਆਂ ਸਰਵਿਸਿਜ਼ ਵੀ ਹੈ ਔਰ ਉਲਟਾ ਉਹਦੇ ਤੇ ਥਰਟੀ ਪਰਸੈਂਟ ਆਫ ਵੀ ਚੱਲ ਰਿਹਾ।
ਜੀ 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 ਅੱਛਾ ਜੀ, ਇਹ ਤਾਂ ਸਿੱਧਾ ਹੋ ਗਿਆ, ਫਿਰ ਉਲਟਾ ਨਹੀਂ, ਇਹ ਸਿੱਧਾ ਹੋ ਗਿਆ ਨਾ।
ਹਾਂਜੀ ਹਾਂਜੀ
ਅੱਛਾ ਮੈਮ, ਜੇ ਕਰੂ ਦੀ ਗੱਲ ਕਰੀਏ, ਜਿਨ੍ਹਾਂ ਨੇ ਸਰਵਿਸਿਜ਼ ਦੇਣੀਆਂ, ਉਹਨਾਂ ਦੀ ਗੱਲ ਕਰੀਏ, ਕਿੰਨੇ ਕੁ ਟ੍ਰੇਨਡ ਨੇ ਉਹ?
ਹਾਂਜੀ। ਸਾਰੇ ਸਾਡੇ ਪੂਰੇ ਵੈਲ ਟ੍ਰੇਨਡ ਸਟਾਫ ਹੈ। ਅਸੀਂ ਪਹਿਲਾਂ ਇਹਨਾਂ ਦੀ ਟ੍ਰੇਨਿੰਗ ਲਗਵਾ ਕੇ ਜਲੰਧਰ ਤੋਂ ਫਿਰ ਉਹਨਾਂ ਨੂੰ ਇੱਥੇ ਅਸੀਂ ਭੇਜਿਆ ਔਰ ਸਾਰੇ ਪੂਰੀ ਤਰ੍ਹਾਂ ਵੈਲ ਟ੍ਰੇਨਡ, ਸਾਡੇ ਅੰਡਰ ਟ੍ਰੇਨਡ ਹੈ।
ਤੇ ਜਿਨ੍ਹਾਂ ਨੇ ਕਲਾਸਿਸ ਦੇਣੀਆਂ ਪ੍ਰੋਫੈਸ਼ਨਲੀ,
ਉਹ ਵੀ ਉਹ ਵੀ ਸਾਰਾ ਕੁਝ ਸਾਡਾ ਦੇਖੋ ਇੱਕ ਹੀ ਸਿਸਟਮ ਹੈ, ਜੋ ਅਸੀਂ ਜਲੰਧਰ 'ਚ ਕਰਦੇ ਹਾਂ ਉਹੀ ਸਾਡੀਆਂ ਬ੍ਰਾਂਚਿਸ 'ਚ ਚੱਲਦਾ। ਅਸੀਂ ਉਹਨਾਂ ਨੂੰ ਉਹਦੇ ਅਕੋਰਡਿੰਗ ਟ੍ਰੇਨਡ ਕਰਕੇ, ਟੂ ਮੰਥਸ ਦੀ ਸਾਡੀ ਟ੍ਰੇਨਿੰਗ ਹੁੰਦੀ ਹੈ ਜੁਆਇਨਿੰਗ ਤੋਂ ਪਹਿਲਾਂ, ਉਹ ਪ੍ਰੋਪਰ ਉਹ ਸਾਡੇ ਅਕੋਰਡਿੰਗ ਹੀ ਕੰਮ ਕਰਦੇ ਆ।
ਜੋ ਜੋ ਪਲਕ ਬ੍ਰਾਂਡ ਦੇ ਨੋਰਮਸ ਨੇ, ਉਹਨਾਂ ਨੂੰ ਸਿੱਖਦੇ।
ਹਾਂਜੀ, ਅੱਜ ਜਿਹੜਾ ਅਸੀਂ ਕੀਤੀ ਹੈ ਲੁੱਕ ਕ੍ਰੀਏਟ, ਉਹ ਸਾਡੇ ਸੀਨੀਅਰ ਆਰਟਿਸਟ ਨੇ ਹੀ ਕੀਤੀ ਹੈ ਇੱਥੇ ਦੇ।
ਜੀ ਜੀ ਤੁਸੀਂ ਪਿੱਛੋਂ ਇੰਸਟਰਕਸ਼ਨਸ ਦੇ ਰਹੇ ਸੀਗੇ ਜੀ।
ਹਾਂਜੀ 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 ਬਾਕੀ ਜਿਹੜੀ ਲੁੱਕ ਹੈ, ਜੋ ਕੰਮ ਕੀਤਾ, ਜੋ ਅਸੀਂ ਤੁਸੀਂ ਲੁੱਕ ਦੇਖ ਰਹੇ ਹੋ, ਉਹ ਸਾਡੇ ਸੀਨੀਅਰ ਆਰਟਿਸਟ ਦੁਆਰਾ ਕੀਤੀ ਗਈ ਹੈ।
ਜੀ ਹੁਣ ਆਪਾਂ ਤੁਹਾਨੂੰ ਉਹ ਮਾਡਲ ਵੀ ਦਿਖਾ ਦੇਣੇ ਆ ਜਿਨ੍ਹਾਂ ਦੀ ਅੱਜ ਲੁੱਕ ਮੈਡਮ ਨੇ ਬੜੇ ਜਿਹੜੇ ਮਾਡਲ ਤਿਆਰ ਕੀਤੇ ਨੇ।
ਹਾਂਜੀ।
ਲੁੱਕ ਦੇਖ ਕੇ ਮੈਨੂੰ ਤਾਂ ਇੱਕ ਸ਼ੇਅਰ ਯਾਦ ਆ ਰਿਹਾ, ਕਹਿੰਦਾ ਕਿ ਮੈਮ ਵੱਲ ਫੋਕਸ ਕਰੋ ਤੁਸੀਂ, ਕਹਿੰਦਾ ਕਿ ਮਹਿਕ ਰੰਗਤ ਨਫਾਜ਼ਤ ਤੇਰੇ ਬੁੱਲਾਂ ਦੀ ਐਸੀ ਤੈਸੀ ਕਰ ਦੇਗੀ ਫੁੱਲਾਂ ਦੀ, ਕਿ ਫੁੱਲ ਵੀ ਅੱਜ ਖੁਸ਼ਬੂ ਛੱਡ ਦੇਣਗੇ, ਇੰਨੀਆਂ ਮਹਿਕਾਂ ਆ ਰਹੀਆਂ। ਮੈਮ, ਕਿੰਨਾ ਸਮਾਂ ਲੱਗ ਜਾਂਦਾ ਇਹਦਾ ਬ੍ਰਾਈਡਲ ਤਿਆਰ ਕਰਨ ਨੂੰ ਜੀ?
ਅਸੀਂ ਦੇਖੋ ਜੀ, ਵੈਸੇ ਬ੍ਰਾਈਡ ਲੁੱਕ ਕਰਦੇ ਹਾਂ ਤੇ ਸਾਨੂੰ ਇੱਕ ਘੰਟਾ ਲੱਗਦਾ ਓਨਲੀ ਮੇਕਅਪ ਨੂੰ, ਇੱਕ ਘੰਟਾ ਹੇਅਰ ਨੂੰ, ਮਤਲਬ ਢਾਈ ਕੁ ਘੰਟੇ ਲੱਗ ਜਾਂਦੇ ਆ ਡਰੇਪਿੰਗ ਸਾਰਾ ਕੁਝ ਪਾ ਕੇ।
ਜੀ ਜੀ ਜੀ
ਪਰ ਜਿੱਦਾਂ ਹੁਣ ਅਸੀਂ ਅੱਜ ਕਲਾਸ ਦਿੱਤੀ ਹੈ, ਪੂਰੀ ਡੀਪ ਨੌਲੇਜ ਦਿੱਤੀ ਹੈ, ਤੇ ਸਾਨੂੰ ਮੇਕਅਪ ਦੇ ਵਿੱਚ ਡੇਢ ਤੋਂ ਦੋ ਘੰਟੇ ਲੱਗੇ ਆ ਅੱਜ ਕਲਾਸ ਕਰਕੇ।
ਜੀ ਜੀ ਚਲੋ ਅੱਜ ਤਾਂ ਕਲਾਸ ਦਿੱਤੀ ਨਾ ਤੁਸੀਂ।
ਵੈਸੇ ਜੇ ਲੁੱਕ ਕਰਨੀ ਹੈ ਤਾਂ ਢਾਈ ਘੰਟੇ ਵਿਦ ਹੇਅਰ ਸਟਾਈਲ ਔਰ ਸਾਰਾ ਕੁਝ ਇਨਕਲੂਡ ਕਰਕੇ।
ਤੇ ਤੇ ਜੇ ਹੁਣ ਇਹ ਲੁੱਕ ਦੇਖ ਕੇ ਕੋਈ ਸਾਡੀ ਭੈਣ ਕਹਿੰਦੀ ਹੈ ਕਿ ਮੈਂ ਤਾਂ ਸ਼ਵੇਤਾ ਜੀ ਤੋਂ ਹੀ ਤਿਆਰ ਹੋਣਾ, ਫਿਰ ਸ਼ਵੇਤਾ ਜੀ ਮਿਲ ਜਾਣਗੇ, ਅਵੇਲੇਬਲ ਹੋਣਗੇ?
ਹਾਂਜੀ ਹਾਂਜੀ, ਜੇ ਤੁਸੀਂ ਸਾਡਾ ਸਿਗਨੇਚਰ ਲੁੱਕ ਲੈਂਦੇ ਹੋ, ਉਹ ਅਸੀਂ ਜ਼ਰੂਰ ਆ ਕੇ ਕਰਾਂਗੇ।
ਜੀ
ਜਿਹੜੀ ਅੱਜ ਦੀ ਸਾਡੀ ਕਲਾਸ ਹੈ, ਉਹ ਸਾਡੇ ਜੋ ਬ੍ਰਾਈਡਲ ਐਕਸਪਰਟ ਮੈਮ ਹੈ ਇੱਥੇ, ਜਿਹੜੇ ਆਲ ਟਾਈਮ ਅਵੇਲੇਬਲ ਹੁੰਦੇ ਆ, ਉਹਨਾਂ ਨੇ ਕੀਤੀ ਹੈ ਔਰ ਤੁਸੀਂ ਦੇਖ ਸਕਦੇ ਹੋ ਪੂਰੀ ਪ੍ਰੋਪਰ ਸਿਗਨੇਚਰ, ਪਲਕ ਦੀ ਸਿਗਨੇਚਰ ਬ੍ਰਾਈਡ ਲੱਗ ਰਹੀ ਹੈ। ਕੋਈ ਤੁਹਾਨੂੰ ਡਿਫਰੈਂਸ ਨਹੀਂ ਲੱਗੇਗਾ ਕਿਉਂਕਿ ਸਾਡੇ ਕੋਲ ਅੰਡਰ ਹੀ ਟ੍ਰੇਨਡ ਹੈ ਉਹ।
ਜੀ ਜੀ
ਬਹੁਤ ਅੱਛੇ ਹਾਈ ਐਂਡ ਬ੍ਰਾਂਡਸ ਨਾਲ ਮੇਕਅਪ ਹੋਇਆ ਅੱਜ।
ਪੂਰੀ ਐਚ ਡੀ ਕੁਆਲਿਟੀ ਹੈ ਜੀ।
ਹਾਂਜੀ, ਪ੍ਰੋਪਰ ਪ੍ਰੋਪਰ ਇਹੀ ਲੁੱਕ ਦੇਖੋ ਤੁਹਾਨੂੰ ਬ੍ਰਾਈਡ ਨੂੰ ਮਿਲੇਗੀ।
ਜੀ ਜੀ ਤੇ ਜਿਹੜੇ ਮਾਡਲ ਮੈਮ ਨੇ, ਉਹਨਾਂ ਦੀ ਲੁੱਕ ਇੰਨੀ ਇੰਪ੍ਰੈਸਿਵ ਸਾਹਮਣੇ ਨਿਕਲ ਕੇ ਆਈ ਹੈ ਕਿ ਮੈਮ ਤਾਂ ਅੱਜ ਪ੍ਰੀਤੀ ਜ਼ੰਟਾ ਨੂੰ ਵੀ ਮਾਤ ਪਾ ਰਹੇ ਆ।
ਹਾਂਜੀ।
ਪਰ ਨਾਲ ਦੀ ਨਾਲ ਜਿਹੜੇ ਸਟੂਡੈਂਟ ਜਿਨ੍ਹਾਂ ਦੀ ਤਮੰਨਾ ਹੈ, ਜਿਨ੍ਹਾਂ ਨੇ ਸੋਚਿਆ ਕਿ ਜ਼ਿੰਦਗੀ ਵਿੱਚ ਉਹ ਮੇਕਅਪ ਆਰਟਿਸਟ ਬਣਨਾ ਚਾਹੁੰਦੇ ਆ, ਜਿਹੜੇ ਪੈਸ਼ਨੇਟ ਨੇ ਇਸ ਕੰਮ ਨੂੰ ਲੈ ਕੇ, ਕਾਸਮੈਟੋਲੋਜੀ ਦੇ ਕੋਰਸ ਨੂੰ ਲੈ ਕੇ, ਉਹਨਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤੁਹਾਡੀ ਪ੍ਰੋਫਾਈਲ ਸਟਰੋਂਗ ਹੋਣੀ ਬਹੁਤ ਜ਼ਰੂਰੀ ਹੈ। ਜਿਸ ਪ੍ਰੋਫਾਈਲ ਨੂੰ ਪਲਕ ਅਗਰ Academy ਦੇ ਅੰਦਰ ਤੁਸੀਂ ਐਂਟਰੀ ਕਰਦੇ ਹੋ, ਇਹ ਸਭ ਤੋਂ ਪਹਿਲਾਂ ਤੁਹਾਡੀ ਪ੍ਰੋਫਾਈਲ ਨੂੰ ਸਟਰੋਂਗ ਕਰਦੇ ਆ, ਤਾਂ ਜੋ ਤੁਸੀਂ ਜਦੋਂ ਫਿਊਚਰ ਵਿੱਚ ਤੁਸੀਂ ਇੱਕ ਮੇਕਅਪ ਆਰਟਿਸਟ ਬਣ ਜਾਓ ਤੇ ਸਭ ਤੋਂ ਪਹਿਲਾਂ ਜਿਹੜਾ ਕਲਾਇੰਟ ਜਿਹੜਾ ਤੁਹਾਡੇ ਕੋਲ ਕੰਮ ਕਰਾਉਣ ਆਉਂਦਾ, ਮੇਕਅਪ ਕਰਾਉਣ ਆਉਂਦਾ, ਉਹ ਕੰਫਰਟੇਬਲ ਫੀਲ ਕਰੇ ਔਰ ਪੂਰਾ ਸੈਟੀਸਫਾਈ ਹੋ ਕੇ ਜਾਵੇ, ਉਹਦਾ ਜਿਹੜਾ ਐਕਸਪੀਰੀਅੰਸ ਹੈ ਬਹੁਤ ਰਿਲੈਕਸ ਐਕਸਪੀਰੀਅੰਸ ਹੋਵੇ। ਤੇ ਆਖਰ ਵਿੱਚ ਮੈਂ ਤੁਹਾਨੂੰ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਕਿ Nawanshahr ਵਿੱਚ ਬਹੁਤ ਸਾਰੀਆਂ ਅਕੈਡਮੀਜ਼ ਹੋਣਗੀਆਂ ਕਾਸਮੈਟੋਲੋਜੀ ਨੂੰ ਲੈ ਕੇ, ਲੇਕਿਨ ਮੈਨੂੰ ਲੱਗਦਾ ਕਿ ਜਿਸ ਮੰਜ਼ਿਲ ਤੇ ਤੁਸੀਂ ਪਹੁੰਚਣਾ ਚਾਹੁੰਦੇ ਹੋ ਉਹਦਾ ਰਾਹ ਪਲਕ ਸਟੂਡੀਓ ਦੇ ਵਿੱਚੋਂ ਨਿਕਲ ਕੇ ਜਾਂਦਾ ਹੈ। ਤਾਂ ਇੱਕ ਵਾਰ ਤੁਹਾਨੂੰ ਇੱਥੇ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ। ਔਰ ਹਾਲ ਦੀ ਘੜੀ ਇਹਨਾਂ ਨੇ ਪੰਜਾਹ ਪਰਸੈਂਟ ਡਿਸਕਾਊਂਟ ਜਿਹੜਾ ਆ ਵਿਸਾਖੀ ਤੱਕ ਦੇ ਦਿੱਤਾ ਹੈ। ਇੱਕ ਵਾਰੀ ਵਿਜ਼ਿਟ ਕਰ ਲਓ, ਚੰਗਾ ਲੱਗਿਆ ਠੀਕ ਹੈ, ਨਹੀਂ ਚੰਗਾ ਲੱਗਿਆ ਤੁਹਾਡੀ ਮਰਜ਼ੀ ਹੈ, ਧੱਕਾ ਥੋੜ੍ਹੇ ਕੋਈ ਕਰ ਸਕਦਾ। ਬਣੇ ਰਹਿਣਾ ਵੀ ਬੱਤੀ Nawanshahr ਨੰਬਰ ਛੋਟੀ dinesh suri, ਕੈਮਰਾ ਪਰਸਨ ਜੀ ਕੋਲ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।